ਕਰਾਤਾ।
ਕਿਉਂ ਲੱਗਾ ਇੱਧਰ
ਉਹ ਬਾਈ ਤੂੰ
ਸਲੱਗ ਕਿਹਨੂੰ ਬੋਲਦਾ ਵੀ ਤੂੰ?
ਇਹਨੂੰ ਕਹਿਣਾ।
ਬੋਲ
ਹਾਂ
ਸਲੱਗ ਮਾਰੂ
ਬੋਲ।
ਹਾਂ, ਇੱਧਰ ਆ।
ਮੈਂ ਮੁੱਕੀ। ਕਾਹਦਾ ਮਹੀਨਾ ਹੋ ਗਿਆ?
ਇੱਕ ਮਿੰਟ, ਇੱਕ ਮਿੰਟ,
ਮੈਂ
ਕਾਹਦਾ?
ਪਹਿਲਾਂ ਤੁਸੀਂ ਮੇਰੀ
ਗੇੜੇ ਕੱਢੀ ਨਾ ਕਚਹਿਰੀਆਂ 'ਚ।
ਕਾਹਦੇ ਗੇੜੇ ਕੱਢੀ ਜਾਣਾ?
ਉਹ ਜਿਹੜੇ
ਕਚਹਿਰੀਆਂ ਤੁਹਾਡੀ ਸਾਰੀ ਤੁਹਾਡਾ
ਕੱਢੀ ਜਾ। ਮੋਟਰਸਾਈਕਲ ਤੇਰਾ ਸੀ, ਮੁੰਡਾ ਤੈਂ ਮਾਰਿਆ, ਮੈਨੂੰ ਕੀ ਕਹਿਣਾ?
ਹਾਂ, ਇਹਨਾਂ ਦਾ ਬਈ ਕੰਮ ਇਹਨਾਂ ਮਾਰਤਾ ਨੇ, ਚੌਥਾ ਪੰਜਵਾਂ ਕੇਸ ਹੋ ਗਿਆ ਇਹਨਾਂ ਦਾ ਯਾਰ।
ਤੁਸੀਂ
ਸਾਰੇ ਪਿੰਡ ਨੂੰ ਸੂਲੀ ਟੰਗੀ ਬੈਠੀ ਐ।
ਇਹਨੂੰ ਜਵਾਕ ਨੂੰ ਕੀ ਪਤਾ, ਮੈਥੋਂ ਪੁੱਛ, ਮਾਂ ਖੜੀ ਜਦੋਂ ਮੈਂ।
ਕਿਉਂ ਤੁਸੀਂ ਕੁਛ ਵੀ ਨਹੀਂ ਕੀਤਾ ਤੁਸੀਂ?
ਅਸੀਂ ਕੁਛ ਨਹੀਂ ਕੀਤਾ।
ਤੇ ਜਿਹੜਾ ਕੋਮਾ 'ਚ ਪਿਆ ਉਹ ਕਿਹਨੇ ਮਾਰਤਾ?
ਮੈਂ ਮਾਰਿਆ, ਤੈਂ ਮਾਰਿਆ।
ਉਹ ਤਾਂ ਉਹ ਤੂੰ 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 ਲੈ ਕੇ ਨਹੀਂ ਗਿਆ ਮੋਟਰਸਾਈਕਲ?
ਤੂੰ ਮੇਰੇ ਮੁੰਡੇ ਤੇ ਕੀ ਚੜ ਕੇ ਉਹਨੇ ਪਰੇ ਚੱਲ। ਆ ਮੇਰਾ ਮੁੰਡਾ ਤਾਂ ਇੰਨਾ ਸੋਹਣਾ ਉਹੀ ਨਹੀਂ, ਉਹ ਤਾਂ ਉਹੀ ਕਾਲਾ ਭੂੰਡਾ, ਤੈਨੂੰ ਦੀਦਾ ਨਹੀਂਗਾ।
ਮੈਂ ਹੱਥ ਨਹੀਂ ਚੱਕਣਾ ਚਾਹੁੰਦਾ ਕਿਸੇ ਤੇ।
ਤੂੰ ਪਰੇ ਚੱਲ ਵੇ।
ਆਹ ਹੱਥ ਜੋੜ ਕੇ ਬੇਨਤੀ ਆ ਸਾਰੇ ਭੈਣਾਂ ਭਰਾਵਾਂ ਨੂੰ, ਕਿਸੇ ਨੂੰ ਮੰਗਵੀਂ ਚੀਜ਼ ਨਾ ਦਿਓ, ਭਾਵੇਂ ਇੱਧਰਲਾ ਪਾਸਾ ਇੱਧਰ ਹੋ ਜੇ, ਕਿਸੇ ਦਾ ਕੋਈ ਮਰਦਾ ਹੋਵੇ ਖਪਦਾ ਹੋਵੇ, ਕਿਸੇ ਨੂੰ ਬਈ ਮੰਗਵੀਂ ਚੀਜ਼ ਨਾ ਦੇ ਦਿਓ। ਸਾਡੇ ਆਹ ਕਾਨੂੰਨ ਆ ਯਾਰ। ਮੈਂ ਭਗਾਈ ਕਰਦਾ ਫਿਰਦਾ, ਅਦਾਲਤਾਂ 'ਚ ਚੱਕਰ ਕੱਢਦਾ ਫਿਰਦਾ।
ਕੀ ਚੱਕਰ ਪੈ ਗਿਆ ਫਿਰ ਤੁਹਾਡਾ?
ਬਈ ਚੱਕਰ ਕੀ ਪੈਣਾ ਯਾਰ, ਸਾਡੇ ਗਵਾਂਢੀ ਸੀਗੇ, ਉਹ ਸ਼ੋਰ ਜਾ ਆ ਗਿਆ ਉਹਨਾਂ ਦਾ, ਕਹਿੰਦਾ ਮੈਨੂੰ ਮੋਟਰਸਾਈਕਲ ਦੇ, ਮੈਂ ਜਾ ਕੇ ਆਉਣਾ ਕਿਤੇ।
ਹਾਂ, ਅੱਛਾ ਜੀ,
ਉਹ ਮੈਂ ਕਿਹਾ ਚੱਲ ਯਾਰ ਜਵਾਕ ਆ, ਫੜਾ ਦੇ।
ਅੱਛਾ ਜੀ,
ਪਹਿਲੀ ਗੱਲ ਤਾਂ ਮੈਨੂੰ ਮੈਂ ਉਹੀ ਗਲਤੀ ਕਰ ਲਿਆ, ਮੈਂ ਤਾਂ ਪਿੱਟੀ ਜਾਂਦਾ, ਨਹੀਂ ਦੇਣਾ ਸੀ ਮੈਂ ਫੜਾ ਤਾ ਜਵਾਕ ਸਮਝ ਕੇ, ਮੈਂ ਚੱਲ ਗਵਾਂਢੀਆਂ ਦਾ ਯਾਰ ਕਿਤੇ ਕੰਮ ਆ ਜਾਂਦਾ ਵੀ ਹਨਾ, ਗਵਾਂਢ ਮੱਥੇ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਮੋਟਰਸਾਈਕਲ ਲੈ ਗਿਆ, ਗਿਆ ਸ਼ਹਿਰ 'ਚ, ਉਹ ਠਾਹ ਨੇ ਉੱਥੇ ਐਕਸੀਡੈਂਟ ਕਰਤਾ। ਉਹਦਾ ਤਾਂ ਕੁਛ ਗਿਆ ਨਹੀਂ, ਕਚਹਿਰੀਆਂ ਦੇ ਚੱਕਰ ਮੈਂ ਕੱਢਦਾ ਫਿਰਦਾ, ਮੇਰੇ ਨਾਂ ਤੇ ਮੋਟਰਸਾਈਕਲ ਆ।
ਅੱਛਾ, ਤੁਹਾਡੇ ਨਾਮ ਤੇ ਮੋਟਰਸਾਈਕਲ ਆ?
ਮੋਟਰ ਬਈ ਮੇਰਾ ਮੇਰੇ ਨਾਂ ਤੇ ਹੀ ਹੋਊਗਾ ਯਾਰ।
ਨਹੀਂ, ਮੋਟਰਸਾਈਕਲ ਤੁਸੀਂ ਦਿੱਤਾ ਸੀਗਾ?
ਮੈਂ ਦੇਤਾ ਉਹਨੂੰ ਮੰਗ ਮੈਂ ਯਾਰ।
ਨਹੀਂ, ਜਵਾਕ ਆਇਆ ਸੀ ਲੈਣ?
ਜਵਾਕ ਆਇਆ ਸੀ ਯਾਰ, ਸਾਰਾ ਮੇਰੀ ਤਾਂ ਉਹਨੇ ਫੱਟੀ ਪੋਚਤੀ ਯਾਰ। ਮੈਂ ਤਾਂ ਮਹੀਨਾ ਹੋ ਗਿਆ, ਕਿਤੇ ਉੱਥੇ ਸੱਦ ਲੈਂਦੇ ਆ, ਕਿਤੇ ਉੱਥੇ ਸੱਦ ਲੈਂਦੇ ਆ। ਮੇਰੇ ਨਾਂ ਤੇ ਮੋਟਰਸਾਈਕਲ ਸੀ, ਤਾਂ ਹੀ ਅੱਕ ਕੇ ਅੱਜ ਬੁਲਾਇਆ ਤੁਹਾਨੂੰ। ਆਹ ਕਾਨੂੰਨ ਆ ਸਾਡੇ ਯਾਰ।
ਦੇਖੋ ਜੀ, ਜਿਹੜਾ ਇਹਦਾ ਮੋਟਰਸਾਈਕਲ ਸੀਗਾ ਉਹ ਮੰਗ ਕੇ ਲੈ ਕੇ ਗਏ ਸੀਗੇ। ਉਹ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹ ਕੋਈ ਬੱਚਾ ਮੇਰੇ ਹਿਸਾਬ ਨਾਲ ਮੋਟਰਸਾਈਕਲ ਦੇ ਥੱਲੇ ਮਰ ਮੁਰ ਗਿਆ ਕਿ ਕਿਵੇਂ?
ਉਹ ਯਾਰ ਪਤਾ ਨਹੀਂ ਸੱਟਾਂ ਸੁੱਟਾਂ ਵਾਹਵਾ ਵੱਜ ਗਈਆਂ, ਸੀਰੀਅਸ ਆ ਜਾਣੀ ਕਿ ਉਹ।
ਅੱਛਾ, ਬੱਚਾ ਉਹਨਾਂ ਦਾ ਕੋਮਾ ਦੇ ਵਿੱਚ ਆ। ਜਿਹੜਾ ਮੋਟਰਸਾਈਕਲ ਲੈ ਕੇ ਗਏ ਸੀਗੇ ਉਹਨਾਂ ਨੂੰ ਵੀ ਬੁਲਾਵਾਂਗੇ, ਕੀ ਸਾਰੀ ਗੱਲਬਾਤ ਆ।
ਮੈਂ ਮੇਰੀ ਗੱਲ ਸੁਣ ਬਈ ਇੱਕ ਮਿੰਟ। ਹੁਣ ਜਿਹੜਾ ਮੋਟਰਸਾਈਕਲ ਮੈਂ ਟੁੱਟਿਆ ਭੱਜਿਆ, ਉਹਦਾ ਪਾਸੇ ਮੈਂ ਤੁਹਾਨੂੰ ਗੱਲ ਦੱਸਣੀ ਹੈ ਕਿ ਮੀਡੀਆ ਰਾਹੀਂ।
ਹਾਂਜੀ
ਅੱਛਾ, ਉਹਦਾ ਮੋਟਰਸਾਈਕਲ ਜਿਹੜਾ ਟੁੱਟਣਾ ਹੀ ਭੱਜ ਗਿਆ, ਚੱਲ ਦਫਾ ਹੋਵੇ, ਮੋਟਰਸਾਈਕਲ ਟੁੱਟ ਗਿਆ।
ਹਾਂਜੀ,
ਉਹਦਾ ਛੋਰਾ ਦੇ ਦੋਨਾਂ ਦੇ ਸੱਟਾਂ ਵੱਜੀਆਂ, ਚਲਾਉਂਦੇ ਦੇ ਹੀ ਵੱਜੀਆਂ, ਦੂਜੇ ਦੇ ਹੀ ਵੱਜੀਆਂ।
ਹਾਂ,
ਉਹ ਖਰਚਾ ਵੀ ਮੈਨੂੰ ਪਾਈ ਜਾਂਦੇ ਆ ਯਾਰ। ਮੈਂ ਤਾਂ ਜਦੋਂ ਮੈਨੂੰ ਮਾਰਤਾ ਯਾਰ, ਉਹ ਕੋਮਾ ਦੇ ਵਿੱਚ ਪਿਆ, ਮੈਂ ਕੀ ਕਿੱਧਰ ਜਾਵਾਂ ਮੈਂ ਯਾਰ? ਤੁਸੀਂ ਕੋਈ ਇਹ ਕਾਨੂੰਨ ਆ ਸਾਡੇ ਯਾਰ? ਅਦਾਲਤਾਂ ਦੇ ਗੇੜੇ ਕੱਢੀ ਜਾਂਦਾ ਮੈਂ। ਆਹ ਮੇਰੀ ਕਾਪੀ ਆ, ਮੋਟਰਸਾਈਕਲ ਮੇਰੇ ਨਾਂ ਤੇ ਸੀ।
ਅੱਛਾ ਜੀ, ਇਹਨਾਂ ਦੇ ਨਾਮ ਤੇ ਸੀ ਮੋਟਰਸਾਈਕਲ, ਮੰਗ ਕੇ ਕੋਈ ਹੋਰ ਲੈ ਕੇ ਗਿਆ ਤੇ ਗੇੜੇ ਇਹ ਅਦਾਲਤਾਂ ਦੇ ਕੱਢ ਰਿਹਾ ਹੈਗਾ।
ਸਾਰਾ ਖਰਚਾ ਵੀ ਦੱਸੋ ਬਈ।
ਸਾਰਾ ਖਰਚਾ ਤੁਸੀਂ ਕਰ ਰਹੇ ਹੋ ਆਪਦੇ ਪੱਲਿਓਂ।
ਹਾਂ ਹਾਂ ਹਾਂ,
ਤੇ ਜਿਹੜਾ ਮੋਟਰਸਾਈਕਲ ਮੰਗ ਕੇ ਲੈ ਕੇ ਗਏ ਸੀ, ਤੁਹਾਡੇ ਗਵਾਂਢੋਂ ਆਏ ਸੀਗੇ?
ਉਹ ਸਾਡੇ ਗਵਾਂਢੀ ਸੀ ਯਾਰ, ਸਾਦੇ ਤੁਹਾਨੂੰ ਕਰਾਉਣੇ ਆ ਵੱਡੇ ਮਹਾਂਪੁਰਸ਼ਾਂ ਦੇ, ਉਹਨਾਂ ਦੇ ਦਰਸ਼ਨ ਤੁਹਾਨੂੰ।
ਅੱਛਾ,
ਮੰਨਦੇ ਨੀ ਗੇ। ਮੰਨਦਾ ਯਾਰ ਕਿਸੇ ਇੱਕ ਪਾਸੇ ਦਾ ਪੈਸੇ ਲਾਵੇ, ਮੋਟਰਸਾਈਕਲ ਤੇ ਲਾ ਦੇ। ਉਹ ਜਿਹੜੇ ਦੋ ਜਵਾਕ ਪਏ ਨਾ ਉਹਨਾਂ ਤੇ ਲਾਉਂਦੇ ਆ ਕਿ
ਉਹ ਵੇਖੋ ਆ ਰਹੇ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੁਹਾਡੀ, ਕੀ ਗੱਲ ਹੈ, ਕੀ ਸਾਰਾ ਸੱਚ ਹੈ। ਕਾਫੀ ਟਾਈਮ ਤੋਂ ਬੁਲਾਈ ਜਾਂਦੇ ਆ। ਆਜ ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਆ ਗਏ ਮਹਾਂਪੁਰਸ਼ ਆ ਗਏ।
ਆ ਬਾਈ ਤੂੰ ਆ ਕਿਹਨੂੰ ਬੁਲਾਈ ਬੈਠਾ?
ਉਹ ਤੂੰ ਇੱਕ ਮਿੰਟ, ਤੂੰ ਕਿਹਨੂੰ ਮੈਂ ਤੁਹਾਨੂੰ ਉਹ ਮਹੀਨਾ ਹੋ ਗਿਆ, ਮਹੀਨਾ, ਸ਼ਰਮ ਮੰਨੋ ਮਾੜੀ ਆ ਮੂੰਹ ਬੰਨ ਕੇ ਆ ਗਿਆ ਅੱਜ ਵੀ।
ਉਹ ਤੂੰ ਚੁੱਪ ਕਰ ਓਏ। ਤੂੰ ਮੇਰੀ ਗੱਲ ਸੁਣ, ਤੂੰ ਚੁੱਪ ਕਰ। ਮੈਂ ਤਾਂ ਮੂੰਹ ਬੰਨ ਕੇ ਆਉਂ, ਧੁੱਪ ਪਤਾ ਕਿੰਨੀ ਆ ਬਾਹਰ।
ਮੂੰਹ ਨਹੀਂ ਨਹੀਂ ਨਹੀਂ, ਬਹੁਤ ਧੁੱਪ ਤੁਹਾਡੇ ਤੇ, ਮੈਂ ਜਿਹੜਾ ਧੁੱਪੇ ਮੱਚਦਾ ਫਿਰਦਾ, ਮੈਂ
ਉਹ ਤੂੰ
ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ ਪਹਿਲਾਂ।
ਮੱਚ ਕੇ ਦੇਖ ਕਿਵੇਂ ਹੋ ਗਿਆ ਯਾਰ। ਕਿ ਮਨ ਮਹੀਨਾ ਹੋ ਗਿਆ, ਤੁਸੀਂ ਆ ਨਹੀਂ
ਇੱਕ ਮਿੰਟ, ਇੱਕ
ਕੀ
ਸਕਦੇ ਸੀ।
ਮਿੰਟ, ਇੱਕ ਮਿੰਟ,
ਕਾਹਦਾ ਮਹੀਨਾ ਹੋ ਗਿਆ?
ਮੈਂ
ਇੱਕ ਮਿੰਟ, ਪਹਿਲਾਂ ਤੁਸੀਂ
ਕਾਹਦਾ?
ਗੇੜੇ ਕੱਢੀ ਨਾ ਕਚਹਿਰੀਆਂ 'ਚ।
ਮੇਰੀ
ਕਾਹਦੇ ਗੇੜੇ ਕੱਢੀ ਜਾਣਾ?
ਉਹ ਜਿਹੜੇ
ਕਚਹਿਰੀਆਂ ਤੁਹਾਡੀ ਸਾਰੀ ਤੁਹਾਡਾ
ਕੱਢੀ ਜਾ। ਮੋਟਰਸਾਈਕਲ ਤੇਰਾ ਸੀ, ਮੁੰਡਾ ਤੈਂ ਮਾਰਿਆ, ਮੈਨੂੰ ਕੀ ਕਹਿਣਾ?
ਹਾਂ, ਨਹੀਂ, ਮੋਟਰਸਾਈਕਲ ਮੰਗ ਕੇ ਕੌਣ ਲੈ ਗਿਆ?
ਅਸੀਂ ਨਹੀਂ ਲੈ ਕੇ ਗਏ।
ਇੱਕ ਮਿੰਟ, ਇੱਕ ਮਿੰਟ, ਸ਼ਾਂਤ ਹੋ, ਸ਼ਾਂਤ ਹੋਵੋ, ਸ਼ਾਂਤ ਹੋਵੋ।
ਕੌਣ ਯਾਰ? ਲੈ ਸ਼ਰਿਆ ਵੀ ਮੁੱਕਰ ਗਏ।
ਜਿਹੜਾ ਮੋਟਰਸਾਈਕਲ ਹੈਗਾਗਾ ਉਹ ਤੁਸੀਂ ਮੰਗ ਕੇ ਲੈ ਕੇ ਗਏ ਸੀ?
ਅਸੀਂ ਨਹੀਂ ਮੰਗਿਆ ਮੁੰਗਿਆ, ਸਾਨੂੰ ਨਹੀਂ ਪਤਾ, ਅਸੀਂ ਤਾਂ ਗੱਲ 'ਚ ਹੀ ਬਾਹਰ ਆ।
ਵੇਖੋ, ਸ਼ਰੇਆਮ ਮੁੱਕਰੀ ਜਾਂਦੇ ਆ ਬਾਹਰ।
ਲੈ
ਤੁਸੀਂ ਚਾਰ ਵਾਰੀ ਪਹਿਲਾਂ ਸਾਨੂੰ ਫੋਨ ਲਾ ਲਿਆ, ਉਹ ਤੰਗ ਤੁਸੀਂ ਕਰਦੇ ਹੋ ਸਾਨੂੰ।
ਮੈਂ ਸੱਦਿਆ ਇਹਨਾਂ ਨੂੰ, ਮੈਂ ਸੱਦਿਆ।
ਮੈਂ ਜਿਹੜਾ ਸਹੀ ਪੱਖ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਚਾਰ ਵਾਰੀ ਇਹਨਾਂ ਨੂੰ ਫੋਨ ਲਾਇਆ, ਕਦੇ ਕਹਿੰਦੇ ਸੀ ਆਵਾਂਗੇ, ਕਦੇ ਕਹਿੰਦੇ ਕਿਹਦਾ ਫੋਨ ਕਰਾਤਾ।
ਉਰੇ ਆ ਲੱਗਾ ਇੱਧਰ ਆ।
ਇਹ
ਉਹ ਬਾਈ
ਹਾਂ,
ਸਲੱਗ ਕਿਹਨੂੰ ਬੋਲਦਾ ਵੀ ਤੂੰ?
ਤੂੰ ਬੋਲ,
ਇਹਨੂੰ ਕਹਿਣਾ। ਹਾਂ ਹਾਂ, ਇੱਧਰ ਆ।
ਸਲੱਗ ਮਾਰੂ ਮੈਂ ਮੁੱਕੀ।
ਗੱਲ ਸੁਣ ਲੈ ਬਾਈ, ਮੁੱਕੀ
ਉਹ ਕਹਿੰਦੇ ਮੈਂ ਮਾਰੂ ਮੁੱਕੀ, ਇਹ ਗੱਲ ਕਿੱਧਰ ਆ?
ਤੇ ਤੂੰ ਨਾ ਇਹਨੂੰ ਪੁੱਛ, ਮੇਰੇ ਮੁੰਡੇ ਨੂੰ ਸਲੱਗ ਦੱਸਦਾ
ਬਾਈ ਤੂੰ ਇੱਕ ਮਿੰਟ
ਤੇ ਮੈਨੂੰ ਮਾਰਤਾ ਇਹਨੇ ਮੈਨੂੰ ਮੇਰਾ।
ਤੂੰ। ਤੂੰ ਕਿੱਡਾ ਕੁ ਭਲਾ ਮਾਨਸਾ ਵੇ, ਮਾਰਤਾ।
ਮਾਰ ਮਾ।
ਹਾਂ
ਦੇਖੋ, ਗੱਲ ਸੁਣੋ ਵੀ ਜਿਹੜਾ ਹੈਗਾਗਾ ਵੀ ਪੂਰਾ ਭੜਕੀ ਜਾਂਦਾਗਾ, ਕਿਉਂਕਿ ਮੁੰਡੇ ਦਾ ਸਾਰਾ ਨਾਮ ਇਸੇ ਦਾ ਆ ਗਿਆ। ਮੋਟਰਸਾਈਕਲ ਸੀਗਾ, ਮੰਗ ਕੇ ਲੈ ਕੇ ਗਏ ਸੀਗੇ, ਠੀਕ ਹੈ। ਕਸੂਰ ਵੇਖਦੇ ਆ ਕਿਹਦਾ ਹੈਗਾ, ਪੂਰੀ ਗੱਲਬਾਤ ਤੁਹਾਨੂੰ ਦੱਸਾਂਗੇ, ਤੁਸੀਂ ਵੀਡੀਓ ਨਾਲ ਬਣੇ ਰਹੋ।
ਯਾਰ, ਮੈਂ ਭਲਾ ਕਰਤਾ ਨਹੀਂ ਤੁਹਾਨੂੰ ਮੰਗਵੀਂ ਜੇ ਗਵਾਂਢੀਆਂ ਨੂੰ ਚੱਲ ਮੂੰਹ ਮੱਥਾ ਹੁੰਦਾ ਵਾਲਾ ਚੀਜ਼ ਦੇ ਦਿੰਦਾ ਮੰਗਵੀਂ ਬਾਈ ਯਾਰ, ਚੱਲ ਦੇ ਦੇ ਮੋਟਰਸਾਈਕਲ ਦੇਤਾ ਉਹ ਮਾਰ ਕੇ। ਨਾਲੇ ਤਾਂ ਵੇਖੋ ਤੁਸੀਂ ਆਪ ਹੀ ਕਾਪੀ ਮੇਰੇ ਨਾਲ ਮੋਟਰਸਾਈਕਲ ਦੇ ਪੈਸੇ ਮੈਂ ਲਾਈ ਨਾਲ ਤੇ ਮੋਟਰਸਾਈਕਲ ਲੱਗੇ ਦਫਾ ਲੋਹਾ ਤਾਂ ਸਿੱਧਾ ਹੋ ਜਾਊਗਾ ਯਾਰ। ਉਹ ਸ਼ੋਰ ਕੋਮਾ 'ਚ ਪਿਆ, ਮੈਂ ਉਹਦੇ ਤੇ ਪੈਸੇ ਲਾ ਤੇ ਤੁਸੀਂ ਨਾ ਹੈ।
ਤੂੰ ਮੋਟਰਸਾਈਕਲ ਲੈ ਕੇ ਗਿਆ ਸੀ? ਦੇਖੋ, ਮੁੰਡਾ ਮੰਨ ਨਹੀਂ ਰਿਹਾ।
ਓਏ ਉਹ ਖੜੇ ਓਏ, ਤੂੰ ਲੈ ਕੇ ਨਹੀਂ ਗਿਆ?
ਤੂੰ ਕਿਵੇਂ ਸੱਚੀ ਸੱਚੀ ਦੱਸੋ ਵੀ ਲੈ ਕੇ ਗਏ ਸੀ ਕਿ ਨਹੀਂ ਲੈ ਕੇ ਗਏ ਸੀ ਮੋਟਰਸਾਈਕਲ?
ਆ ਮੋਟਰਸਾਈਕਲ, ਮੈਨੂੰ ਮੋਟਰਸਾਈਕਲ ਚਲਾਉਣਾ ਆਉਂਦਾ?
ਉਹ ਬਾਈ ਜਵਾਕ ਤੋਂ ਪੁੱਛ, ਜਵਾਕ ਤੋਂ ਪੁੱਛੋ ਸਲੱਗ
ਮੈਂ ਤਾਂ ਆਪ 10 ਰੁਪਏ ਦੇ ਕੇ ਰਿਕਸ਼ੇ ਤੇ ਆਉਣੀ ਆ ਮੈਂ।
ਬਾਈ, ਤੁਸੀਂ ਲੈ ਕੇ ਗਏ ਸੀ ਮੋਟਰ?
ਐਵੇਂ ਇਹਨੂੰ ਜਵਾਕ ਨੂੰ ਕੀ ਪਤਾ, ਮੈਥੋਂ ਪੁੱਛ, ਮਾਂ ਖੜੀ ਜਦੋਂ ਮੈਂ ਉਹਦੀ।
ਕਿਉਂ ਨਹੀਂ ਜੇ ਮੰਗ ਕੇ ਉਹ ਲੱਗਿਆ ਉਹ ਤੋਂ ਪੁੱਛੂ।
ਐਵੇਂ ਕਿਵੇਂ
ਉਹ ਇਹ ਤਾਂ ਬਾਈ ਇਹਨਾਂ ਦਾ ਕੰਮ ਹੀ ਇਹ ਆ ਯਾਰ, ਇਹਨਾਂ ਦੇ ਕਰਦੇ ਹੀ ਇਹ
ਯਾਰ ਤੁਸੀਂ ਉਦੋਂ ਮੋਟਰਸਾਈਕਲ ਦਿੱਤਾ ਸੀ, ਤੁਹਾਨੂੰ ਪਤਾ ਨਹੀਂ ਸੀ ਉਸ ਚੀਜ਼ ਦਾ?
ਆ। ਯਾਰ ਮੈਨੂੰ ਕੀ ਯਾਰ, ਮੈਂ ਕਿਹਾ ਚੱਲ ਜਵਾਕ ਆ ਇਹਨਾਂ ਦਾ ਬਈ ਕੰਮ ਇਹਨਾਂ ਮਾਰਤਾ ਨਾ, ਚੌਥਾ ਪੰਜਵਾਂ ਕੇਸ ਹੋ ਗਿਆ ਇਹਨਾਂ ਦਾ ਯਾਰ, ਸਾਰੇ ਪਿੰਡ ਨੂੰ ਸੂਈ ਟੰਗੀ ਬੈਠੀ ਆ ਇਹ।
ਤੁਸੀਂ ਦੇਖੋ ਜੀ, ਤੁਹਾਡਾ ਸਾਰੇ ਪਿੰਡ ਦੇ ਨਾਮ ਆ ਰਿਹਾ ਹੈਗਾ।
ਮੈਂ ਕੀ ਕੀਤਾ?
ਦੇਖੋ, ਮੰਨ ਨਹੀਂ ਰਹੇ, ਹਜੇ ਵੀ ਮੰਨ ਨਹੀਂ ਰਹੇ ਕਿ ਕੋਈ ਨਾ ਕੋਈ ਸਬੂਤ ਹੋਊਗਾ।
ਨਹੀਂ ਨਹੀਂ, ਤੁਸੀਂ ਕੁਛ ਵੀ ਨਹੀਂ ਕੀਤਾ ਤੁਸੀਂ।
ਕਿੱਥੇ ਆ? ਕੱਢ। ਅਸੀਂ ਕੁਛ ਨਹੀਂ ਕੀਤਾ।
ਤੇ ਜਿਹੜਾ ਕੋਮਾ 'ਚ ਪਿਆ ਉਹ ਕਿਹਨੇ ਮਾਰਤਾ?
ਮੈਂ ਮਾਰਿਆ? ਤੈਂ ਮਾਰਿਆ।
ਉਹ ਤਾਂ ਸਲਾ ਉਹ ਤੂੰ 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 ਲੈ ਕੇ ਨਹੀਂ ਗਿਆ ਮੋਟਰਸਾਈਕਲ?
ਤੂੰ ਮੇਰੇ ਮੁੰਡੇ ਤੇ ਕੀ ਚੜ ਕੇ ਆਉਣਾ? ਪਰੇ ਚੱਲ।
ਤੂੰ ਧੱਕੇ ਮਤਲਬ ਧੱਕੇ ਮਾਰਦੀ ਆ ਬਾਈ, ਵੇਖੋ
ਤੱਕ ਬਾਈ
ਤੂੰ ਹੋਰ ਡਰਾਉਣਾ ਮੇਰੇ ਜਵਾਕ ਨੂੰ।
ਧੱਕੇ ਮਾਰਦੀ ਆ।
ਤੇਰੇ ਕੋਲ ਕੋਈ ਸਬੂਤ ਹੈਗਾ?
ਮੈਂ ਦੇਊਂਗਾ ਸਬੂਤ, ਹਾਂ ਦੇਊਂਗਾ ਸਬੂਤ ਮੈਂ।
ਤੇ ਕੀ ਸਬੂਤ ਹੈ ਤੁਹਾਡੇ ਕੋਲ?
ਮੇਰੇ ਕੈਮਰੇ ਲੱਗੇ ਆ, ਆ ਜਾਓ।
ਕੈਮਰੇ ਦੇ ਵਿੱਚ ਰਿਕਾਰਡਿੰਗ ਹੈਗੀ, ਉਹ ਕਹਿੰਦੇ ਤੁਹਾਡੇ
ਸੀਸੀਟੀਵੀ ਲੱਗੇ ਆ।
ਕਿਹੜਾ ਕੈਮਰਾ? ਮੈਨੂੰ ਨਹੀਂ ਬਈ ਦੇਖ, ਮੈਂ ਤਾਂ ਕੋਈ ਗੱਲ ਨਹੀਂ ਕਰਨੀ, ਸਾਡੀ ਕੋਈ ਗਲਤੀ ਨਹੀਂ, ਠੀਕ ਹੈ?
ਕੈਮਰੇ ਕਿਹੜੇ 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 ਕੈਮਰੇ ਹੁੰਦੇ ਆ?
ਮੈਂ ਕੁਛ ਨਹੀਂ ਕੀਤਾ।
ਹਾਂ, ਤੁਹਾਨੂੰ ਮੈਂ ਕੈਮਰੇ ਹੈਗੇ ਆ, ਹਾਂ ਹੈਗੇ
ਕਿਹੜਾ ਕੈਮਰਾ?
ਕੈਮਰੇ ਦੇ
ਆ।
ਕੋਈ ਕੈਮਰਾ ਨਹੀਂ, ਤੇਰਾ ਟਾਈਮ
ਤੁਸੀਂ ਤੁਹਾਡੇ ਕੋਲ ਕੈਮਰੇ
ਮੈਂ
ਖਰਾਬ ਕਰਦਾ।
ਦੀ ਰਿਕਾਰਡਿੰਗ ਹੈਗੀ ਆ?
ਹਾਂ ਕੈਮਰੇ ਮੈਂ ਰਿਕਾਰਡਿੰਗ, ਮੇਰੇ ਕੋਲ ਰਿਕਾਰਡਿੰਗ ਹੈਗੀ।
ਕੈਮਰੇ ਦੀ ਰਿਕਾਰਡਿੰਗ ਹੈਗੀ ਆ, ਆਪਾਂ ਜਿਹੜਾ ਸੱਚ ਸਾਹਮਣੇ ਲੈ ਕੇ ਆਵਾਂਗੇ।
ਹੁਣ ਕਿੱਧਰ ਜਾਓਗੇ? ਹੁਣ ਕਿੱਧਰ ਜਾਓਗੇ?
ਹਾਂ, ਸੱਚ ਆ ਵੇਖੋ, ਕੈਮਰੇ ਦੀ ਰਿਕਾਰਡਿੰਗ ਵੀ ਹੈਗੀ ਇਹਨਾਂ ਕੋਲੇ।
ਆਹ ਵੇਖੋ, ਆਹ ਸ਼ੋਰ ਲੈ ਕੇ ਗਿਆ, ਆਹ ਸ਼ੋਰ ਲੈ ਕੇ ਗਿਆ। ਹੁਣ ਆ ਜਵਾਕ ਦੀ ਵੇਖ,
ਆ ਤੁਹਾਡੀ ਫੋਟੋ ਹੈ, ਆ ਤੁਸੀਂ ਮੰਗ ਕੇ ਲੈ ਕੇ ਗਏ ਮੋਟਰਸਾਈਕਲ।
ਕਿਹਦੀ? ਉਹ
ਹਾਂ,
ਉਹ ਖੜਾ, ਉਹ ਖੜਾ।
ਇਹ ਮੇਰਾ ਹੈ ਨਹੀਂ।
ਕੈਮਰੇ ਦੇ ਵਿੱਚ ਰਿਕਾਰਡਿੰਗ ਵੀ ਹੈਗੀ ਆ, ਫਿਰ ਵੀ ਸ਼ਰੇਆਮ ਮੁੱਕਰੀ ਜਾਂਦੇ। ਕੈਮਰੇ ਦੇ ਵਿੱਚ ਤੁਹਾਡੀ ਰਿਕਾਰਡਿੰਗ ਹੈਗੀ ਆ।
ਮੈਂ ਕੋਈ ਰਿਕਾਰਡਿੰਗ ਨਹੀਂ ਆ।
ਆਹ ਕਾਪੀ ਆ ਵੇਖ।
ਉਹ ਤੂੰ ਛਿੱਚ
ਹਾਂ,
ਆ ਵੇਖੋ, ਕਾਪੀ ਵੇਖੋ,
ਭਰੇ ਕਰ, ਕਾਪੀ ਦਾ ਲੱਗਦਾ। ਕਿਹੜੀ ਕਾਪੀ?
ਯਾਰ ਆਹ ਕੀ ਗੱਲ ਹੈ?
ਜਿਹੜੇ ਅਦਾਲਤਾਂ ਦੇ ਕਾਗਜ਼ ਉਹ ਵੀ ਚਲਾ ਕੇ ਮਾਰੇ ਜਿਹੜੇ ਉਹਦੇ ਕੋਲ ਸਬੂਤ।
ਆਹ ਕੀ ਗੱਲ ਹੈ? ਸਰਕਾਰੀ ਚੀਜ਼ ਆ ਉਹ, ਸਰਕਾਰੀ ਚੀਜ਼ ਆ ਉਹ ਜੀ ਤੂੰ ਚਲਾ ਕੇ ਮੈਂ ਉਹ ਮੈਂ
ਕਿਹੜੀ ਸਰਕਾਰੀ? ਉਹ ਤੂੰ ਬਹਿ ਜਾ, ਬਹਿ ਜਾ। ਆ ਕਿਹੜੀ
ਵੇਖੋ,
ਬਾਈ
ਮੇਰੀ ਗੱਲ ਸੁਣ ਬਾਈ, ਮੇਰੀ
ਸ਼ਰੇਆਮ ਮੁੱਕਰੀ ਜਾਂਦੇ ਆ, ਕੈਮਰੇ ਦੇ ਵਿੱਚ ਫੋਟੋ ਵੀ ਹੈਗੀ ਇਹਨਾਂ ਦੀ, ਠੀਕ ਹੈ।
ਕਿੱਥੇ ਆ?
ਮੈਂ ਹੱਥ ਨਹੀਂ ਚੱਕਣਾ ਚਾਹੁੰਦਾ,
ਕੈਮਰੇ ਦੇ ਆ ਵੇਖੋ,
ਆ ਮੇਰਾ ਮੁੰਡਾ ਤਾਂ ਇੰਨਾ ਸੋਹਣਾ ਉਹੀ ਨਹੀਂ, ਉਹ ਤਾਂ ਉਹੀ ਕਾਲਾ ਭੂੰਡ ਆ, ਤੈਨੂੰ ਦੀਦਾ ਨਹੀਂਗਾ।
ਮੈਂ ਹੱਥ ਨਹੀਂ ਚੱਕਣਾ ਚਾਹੁੰਦਾ ਤੇਰੇ ਤੇ।
ਤੂੰ ਪਰੇ ਚੱਲ ਵੇ।
ਤੂੰ ਓਏ ਮੈਂ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਆ ਵੇਖੋ, ਉਹ ਭੱਜ ਗਏ, ਉਹ ਮੁੱਕਰ ਗਏ ਆ, ਉਹ ਮੁੱਕਰ ਗਏ। ਵੇਖੋ, ਮੁੱਕਰ ਗਏ ਆ, ਸ਼ਰੇਆਮ ਮੁੱਕਰੇ ਆ ਇਸ ਗੱਲ ਤੋਂ।
ਓ ਬਾਈ
ਸਿਰਫ ਮੋਟਰਸਾਈਕਲ ਆਪਦਾ ਦਿੱਤਾ ਸੀ ਗਵਾਂਢੀ ਹੋਣ ਦੇ ਨਾਤੇ, ਤੇ ਜਿਹੜਾ ਨਾਮ ਗਲਤੀ ਇਹਦੀ ਕੋਈ ਨਹੀਂ ਵਿਚਾਰੇ ਦੀ।
ਮੇਰੀ ਗਲਤੀ ਕੀ ਹੈ?
ਜਦੋਂ ਆਪਾਂ ਕਿਸੇ ਨੂੰ ਕੋਈ ਆਪਣੀ ਚੀਜ਼ ਦੇ ਦਿੰਦੇ ਆ ਮੰਗਮੀ, ਤੇ ਬਾਅਦ ਵਿੱਚ ਉਹ ਕੋਈ ਸਾਰ ਨਹੀਂ ਲੈਂਦਾਗਾ। ਸਾਰਾ ਜਿਹੜਾ ਇਲਜ਼ਾਮ ਹੈ ਉਹ ਮੋਟਰਸਾਈਕਲ ਮਾਲਕ ਤੇ ਪੈ ਰਿਹਾ ਹੈਗਾ। ਕੌਣ ਸਹੀ ਹੈ, ਕੌਣ ਗਲਤ ਹੈ, ਜਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਇਸੇ ਤਰ੍ਹਾਂ ਤੁਸੀਂ ਬਣੇ ਰਹੋ।